ਭਾਰਤ ਦੀ ਆਬਾਦੀ ਦਿਨੋ-ਦਿਨ ਵੱਧਦੀ ਜਾ ਰਹੀ ਹੈ, ਜਿਸ ਉੱਤੇ ਠੱਲ੍ਹ ਪਾਉਣਾ ਸਮੇਂ ਦੀ ਮੁੱਖ ਮੰਗ ਹੈ। ਇਸੇ ਕਰਕੇ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਹਰ ਮੁਮਕਿਨ ਕਦਮ ਉਠਾ ਰਿਹਾ ਹੈ ਅਤੇ ਲੋਕਾਂ ਨੂੰ ਵੱਧਦੀ ਆਬਾਦੀ ਦੇ ਨੁਕਸਾਨ ਅਤੇ ਪਰਿਵਾਰ ਨਿਯੋਜਨ ਦੇ ਲਾਭ ਦੱਸ ਕੇ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਅਧੀਨ 11 ਜੁਲਾਈ ਨੂੰ ਵਿਸ਼ਵ ਆਬਾਦੀ ਦਿਵਸ ਦੇ ਮੌਕੇ ਤੇ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਗੁਰਦਾਸਪੁਰ ਡਾਕਟਰ ਤਜਿੰਦਰ ਕੌਰ ਦੇ ਮਾਰਗਦਰਸ਼ਨ ਅਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਜਤਿੰਦਰ ਭਾਟੀਆ ਦੀ ਅਗਵਾਈ ਹੇਠ ਬਲਾਕ ਭਾਮ ਵਿਖੇ ਜਾਗਰੂਕਤਾ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਹਨ, ਜਿਸ ਵਿੱਚ ਸਮੂਹ ਫੀਲਡ ਸਟਾਫ, CHO ਸਾਹਿਬਾਨ, multipurpose health supervisor male, multipurpose health supervisor female, multipurpose health worker female, multipurpose health worker male ਅਤੇ ਸਮੂਹ ਆਸ਼ਾ ਦੁਆਰਾ ਪਰਿਵਾਰ ਨਿਯੋਜਨ ਦੇ ਪਰਮਾਨੈਂਟ ਅਤੇ ਟੈਂਪਰੇਰੀ ਮੈਥਡਸ ਬਾਰੇ ਆਮ ਜਨਤਾ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਜਿਸ ਵਿੱਚ ਫੀਲਡ ਸਟਾਫ ਵੱਲੋਂ ਵਿਸ਼ਵ ਆਬਾਦੀ ਦਿਵਸ 2024 ਕੈਂਪੇਨ ਅਧੀਨ ਨਾਅਰਾ "ਵਿਕਸਿਤ ਭਾਰਤ ਦੀ ਨਵੀਂ ਪਛਾਣ, ਪਰਿਵਾਰ ਨਿਯੋਜਨ ਹਰੇਕ ਦੰਪਤੀ ਦੀ ਸ਼ਾਨ" ਦੇ ਸੰਦੇਸ਼ ਨੂੰ ਘਰ ਘਰ ਪਹੁੰਚਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ। ਮਿਤੀ 1 ਜੂਨ ਤੋਂ 24 ਜੁਲਾਈ ਤੋਂ ਸ਼ੁਰੂ ਹੋਈ ਇਸ ਕੈਂਪੇਨ ਵਿਚਕਾਰ 11 ਤੋਂ 24 ਜੁਲਾਈ ਤੱਕ ਸੀਐੱਚਸੀ ਭਾਮ ਵਿਖੇ ਫੈਮਿਲੀ ਪਲੈਨਿੰਗ ਦੇ ਨਸਬੰਦੀ ਅਤੇ ਨਲਬੰਦੀ ਦੇ ਕੇਸ ਕੀਤੇ ਜਾ ਰਹੇ ਹਨ। ਸੀਐੱਚਸੀ ਭਾਮ ਦਾ ਸਮੂਹ ਸਟਾਫ ਇਸ ਮੁਹਿੰਮ ਨੂੰ ਸਫਲ ਬਣਾਉਣ ਹਿੱਤ ਹਰ ਮੁਮਕਿਨ ਉਪਰਾਲਾ ਕਰ ਰਿਹਾ ਹੈ। ਇਸ ਸੰਬੰਧੀ ਸੀਨੀਅਰ ਮੈਡੀਕਲ ਅਫਸਰ ਡਾਕਟਰ ਜਤਿੰਦਰ ਭਾਟੀਆ ਦੀ ਅਗਵਾਈ ਹੇਠ ਜੂਨ ਮਹੀਨੇ ਤੋਂ ਹੀ ਆਸ਼ਾ workers, multipurpose health supervisor, multipurpose health worker male ਅਤੇ ਫੀਮੇਲ ਅਤੇ ਸੀਐਚਓ ਸਾਹਿਬਾਨ ਦੀ ਮੀਟਿੰਗਾਂ ਸ਼ੁਰੂ ਕਰ ਦਿੱਤੀਆਂ ਗਈਆਂ। ਉਹਨਾਂ ਕਿਹਾ ਕਿ ਆਮ ਜਨਤਾ ਨੂੰ ਪਰਿਵਾਰ ਨਿਯੋਜਨ ਦੇ ਸਥਾਈ ਅਤੇ ਅਸਥਾਈ ਤਰੀਕੇ, ਅਸਥਾਈ ਜਿਵੇਂ ਕਿ ਅੰਤਰਾ ਇੰਜੈਕਸ਼ਨ, ਪੀਪੀਆਈਯੂਸੀਡੀ, ਆਈਯੂਸੀਡੀ, ਮਾਲਾ, ਛਾਇਆ ਅਤੇ ਸੀਸੀ ਦੇ ਲਾਭ ਬਾਰੇ ਦੱਸਿਆ ਜਾਵੇ ਤਾਂ ਜੋ ਲੋਕ ਇਸ ਬਾਰੇ ਜਾਗਰੂਕ ਹੋ ਸਕਣ। ਉਹਨਾਂ ਆਮ ਜਨਤਾ ਨੂੰ ਅਪੀਲ ਕੀਤੀ ਕਿ ਉਹ ਸੀਐੱਚਸੀ ਭਾਮ ਜਾਂ ਨੇੜਲੇ ਸਿਹਤ ਕੇਂਦਰ ਜਾ ਕੇ ਪਰਿਵਾਰ ਨਿਯੋਜਨ ਦੇ ਸਾਧਨਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਜੋ Government of Punjab, Directorate of Health Services ਵੱਲੋਂ ਇੱਕ ਵਰਲਡ ਪੋਪੂਲੇਸ਼ਨ ਡੇ ਕੈਂਪੇਨ 2024 ਸਟਾਰਟ ਹੋਇਆ ਹੈ। ਇਹ ਪ੍ਰੋਗਰਾਮ ਨੂੰ ਤਿੰਨ ਹਿੱਸਿਆਂ 'ਚ ਡਿਵਾਈਡ ਕੀਤਾ ਗਿਆ ਹੈ, ਜਿਹਦੇ ਲਈ ਕਿ ਪ੍ਰੈਪਰੇਟਰੀ ਫੇਜ਼ ਸੀ, ਉਸ ਤੋਂ ਬਾਅਦ ਕਮਿਊਨਿਟੀ ਮੋਬਿਲਾਈਜੇਸ਼ਨ ਸੀ ਔਰ ਤੀਸਰਾ ਫੇਜ਼ ਸੀ ਸਰਵਿਸ ਪ੍ਰੋਵੀਜ਼ਨ। ਇਹ ਜਿਹੜਾ ਤਿੰਨ ਫੇਜ਼ਾਂ 'ਚ ਜਿਹੜਾ ਵਰਲਡ ਪੋਪੂਲੇਸ਼ਨ ਡੇ ਕੈਂਪੇਨ 2024 ਚੱਲ ਰਿਹਾ ਹੈ ਔਰ ਇੱਕ ਮਾਈਂਡ 'ਚ ਥੀਮ ਰੱਖ ਕੇ ਚੱਲਦੇ ਹਾਂ ਕਿ healthy timing and spacing of pregnancy for wellbeing of mother and child, ਤਾਂ ਕਿ ਜਿਹੜੀ ਵੀ ਡਿਲੀਵਰੀ ਔਰ ਪ੍ਰੈਗਨੈਂਸੀ 'ਚ ਵਕਫਾ ਪਾਇਆ ਜਾਏਗਾ, ਉਹਦੇ ਨਾਲ ਇੱਕ ਨਾਲ ਹੈਲਦੀ ਟਾਈਮਿੰਗ ਦਿੱਤਾ ਜਾਏਗਾ, ਉਹ ਦੋਨਾਂ ਮਦਰ ਲਈ ਤੇ ਬੱਚੇ ਲਈ, ਦੋਨਾਂ ਲਈ ਹੀ ਬਹੁਤ ਲਾਭਵੰਦ ਹੈ। ਸੋ ਇਹ ਜਿਹੜਾ ਕੈਂਪੇਨ ਚੱਲ ਰਿਹਾ 2024 ਵਰਲਡ ਪੋਪੂਲੇਸ਼ਨ ਡੇ ਦਾ, ਇਹ ਤਿੰਨ ਹਿੱਸੇ ਜਿਹੜੇ ਹੈਗੇ ਆ, ਜਿਸ 'ਚ ਅਸੀਂ ਸ਼ੁਰੂਆਤ ਕੀਤੀ ਪ੍ਰੈਪਰੇਟਰੀ ਫੇਜ਼ 'ਚ, ਉਹ 1 ਜੂਨ ਤੋਂ ਸ਼ੁਰੂ ਹੋ ਗਿਆ ਸੀ ਔਰ 20 ਜੂਨ ਤੱਕ ਚੱਲਿਆ, ਜਿਸ 'ਚ ਕਿ ਅਸੀਂ intersectoral coverage, capacity building, supply ਵਗੈਰਾ ਦਾ ਸਾਰਾ ਪ੍ਰੈਪਰੇਸ਼ਨ ਕੀਤੀ ਸੀ। ਨੈਕਸਟ 27 ਜੂਨ ਤੋਂ 10 ਜੁਲਾਈ ਤੱਕ ਇਹ ਸਾਡਾ ਕਮਿਊਨਿਟੀ ਮੋਬਿਲਾਈਜੇਸ਼ਨ ਦੀ ਫੋਰਟਨਾਈਟ ਸੀ ਔਰ ਉਸ 'ਚ ਜਿੰਨੇ ਵੀ ਆਸ਼ਾ ਵਰਕਰਸ, ਸਾਡੇ ANMs, CHOs, health worker, ਇਹਨਾਂ ਨੇ ਸਾਰਿਆਂ ਨੇ ਕਮਿਊਨਿਟੀ ਨੂੰ ਮੋਬਿਲਾਈਜ਼ ਕਰਕੇ ਇਹਨਾਂ ਨੂੰ ਤਿਆਰੀ ਕਰਵਾਈ ਤਾਂ ਕਿ ਇਹਨਾਂ ਚੋਂ ਕੇਸ ਲੱਭੇ, ਉਹਨਾਂ ਨੂੰ ਮੋਟੀਵੇਟ ਕੀਤਾ ਤਾਂ ਕਿ ਅਸੀਂ ਉਹਨਾਂ ਨੂੰ ਹੀ ਲਿਆ ਕੇ ਅਸੀਂ ਇੱਥੇ ਸੀਐਚਸੀ ਭਾਮ 'ਚ ਕੇਸ ਕਰਵਾ ਸਕੀਏ ਤੇ ਉਹਨਾਂ ਨੂੰ ਅਸੀਂ ਤੀਸਰੇ ਫੇਜ਼ 'ਚ, ਜਿਹੜਾ ਕਿ ਸਾਡਾ ਸਰਵਿਸ ਪ੍ਰੋਵੀਜ਼ਨਿੰਗ ਫੋਰਟਨਾਈਟ ਹੈ, ਜਿਹੜੀ ਕਿ 11 ਜੁਲਾਈ ਤੋਂ 24 ਜੁਲਾਈ ਦੇ ਵਿਚਕਾਰ ਹੈਗੀ ਹੈ, ਉਹਦੇ ਲਈ ਉਹਨਾਂ ਨੂੰ ਮੋਟੀਵੇਟ ਕਰ ਦਿੱਤਾ ਗਿਆ ਔਰ ਲਾਈਨ ਲਿਸਟਿੰਗ ਕਰ ਦਿੱਤੀ ਗਈ ਹੈ। ਹੁਣ ਇਹ ਸਾਰੇ ਪੇਸ਼ੈਂਟ ਜਿਹੜੇ ਕਿ ਫੈਮਿਲੀ ਪਲੈਨਿੰਗ ਲਈ ਮੋਟੀਵੇਟ ਕੀਤੇ ਗਏ ਹੈ, ਇਹਨਾਂ ਦਾ ਦੋ ਤਰ੍ਹਾਂ ਦੇ ਪ੍ਰੋਸੀਜਰ ਜਿਹੜੇ ਹੁੰਦੇ ਆ ਫੈਮਿਲੀ ਪਲੈਨਿੰਗ 'ਚ, ਪਰਮਾਨੈਂਟ ਸਟਰਲਾਈਜੇਸ਼ਨ ਔਰ ਟੈਂਪਰੇਰੀ ਸਪੇਸਿੰਗ ਵਾਲੇ ਮੈਥਡਸ। ਸੋ ਪਰਮਾਨੈਂਟ ਸਟਰਲਾਈਜੇਸ਼ਨ ਲਈ ਜਿਹੜੇ ਕਿ ਮੇਲ ਸਟਰਲਾਈਜੇਸ਼ਨ ਯਾਨੀ ਕਿ NSV ਔਰ ਫੀਮੇਲ ਸਟਰਲਾਈਜੇਸ਼ਨ ਯਾਨੀ ਕਿ ਟਿਊਬੈਕਟਮੀ, ਇਹਦਾ ਪੁਖਤਾ ਇੰਤਜ਼ਾਮ ਇੱਥੇ ਸੀਐਚਸੀ ਭਾਮ 'ਚ ਕੀਤਾ ਗਿਆ ਹੈ ਔਰ ਸਾਰੀ ਤਿਆਰੀਆਂ ਇਹਦੇ ਲਈ ਕਰ ਲਿੱਤੀ।